ਪਰਮਿੰਦਰ ਸਿੰਘ ਢੀਂਡਸਾ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ, ਜਿੱਥੇ ਉਹਨਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਹੁਕਮ ਅਨੁਸਾਰ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿੱਤਾ। ਇਸ ਮੌਕੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦੀ ਸਰਕਾਰ 'ਚ ਮੈਂ ਚੌਦਾਂ ਮਾਰਚ ਦੋ ਹਜ਼ਾਰ ਬਾਰਾਂ ਨੂੰ ਬਤੌਰ ਕੈਬਨਿਟ ਮੰਤਰੀ ਦੀ ਸਹੁੰ ਚੁੱਕੀ ਸੀ ਤੇ ਤੀਹ ਮਾਰਚ ਦੋ ਹਜ਼ਾਰ ਬਾਰਾਂ ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਉਹਨਾਂ ਕਿਹਾ ਕਿ ਮੈਂ ਸਿਰਫ ਸੋਲਾਂ ਦਿਨ ਹੀ ਸਰਕਾਰ 'ਚ ਕੈਬਨਿਟ ਮੰਤਰੀ ਰਹੀ। ਇਸ ਦੌਰਾਨ ਚਲਿਤ ਕੇਸਾਂ 'ਚ ਦਰਜ ਗੁਨਾਹਾਂ ਬਾਬਤ ਕੋਈ ਵੀ ਕਾਰਵਾਈ ਜਾਂ ਫੈਸਲਾ ਪੰਜਾਬ ਸਰਕਾਰ ਵੱਲੋਂ ਕੈਬਨਿਟ 'ਚ ਨਹੀਂ ਲਿਆ ਗਿਆ, ਜਿਸ 'ਚ ਕਿਸੇ ਵੀ ਕਿਸਮ ਦੀ ਉਹਨਾਂ ਦੀ ਸ਼ਮੂਲੀਅਤ ਹੋਵੇ। ਬੀਬੀ ਜਗੀਰ ਕੌਰ ਨੇ ਅੱਗੇ ਕਿਹਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਤਤਕਾਲੀ ਮੰਤਰੀਆਂ ਨੂੰ ਤਲਬ ਕੀਤਾ ਗਿਆ, ਜਿਸ 'ਚ ਮੇਰਾ ਵੀ ਨਾਮ ਹੈ, ਤੇ ਮੈਂ ਨਿਮਾਣੇ ਭਾਵਨਾ ਨਾਲ ਗੁਰੂ ਪੰਥ ਨੂੰ ਪੂਰਨ ਸਮਰਪਿਤ ਹੋ ਕੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚੀ ਹਾਂ ਤੇ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਹੈ।
ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਹਾਂ। ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ, ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ। ਬਟ ਥੱਲੇ ਕਰ ਲਓ ਜਰਾ, ਕੁਛ ਨਹੀਂ ਹੁੰਦਾ। ਤੇ ਉਸ ਦੇ ਸਬੰਧ ਵਿੱਚ ਮੈਂ ਪਹੁੰਚੀ ਹਾਂ, ਕਿਉਂਕਿ ਹੁਕਮ ਹੋਇਆ ਸੀ ਵੀ ਜਿਹੜੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਕੈਬਨਿਟ ਵਿੱਚ ਵਜ਼ੀਰ ਰਹੇ ਹੈ, ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ। ਦੋ ਹਜ਼ਾਰ ਬਾਰਾਂ ਵਿੱਚ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਹੈ ਕੈਬਨਿਟ ਦੀ ਤੇ ਤੀਹ ਮਾਰਚ ਨੂੰ ਮੈਂ ਅਸਤੀਫਾ ਦਿੱਤਾ। ਤੇ ਉਹ ਸੋਲਾਂ ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ, ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ। ਉਹਨਾਂ ਸੋਲਾਂ ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ। ਸੋ ਉਹ ਮੈਂ ਬੇਨਤੀ ਕਰਕੇ ਚੱਲੀ ਹਾਂ ਕਿ ਮੇਰਾ ਇੰਨਾ ਕੁ ਰੋਲ ਹੈ, ਸੋਲਾਂ ਦਿਨ ਮੈਂ ਵਜ਼ੀਰ ਰਹੀ ਹਾਂ। ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ, ਗੁਰਮਤਿ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ, ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ, ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖਲੋਤੀ ਹੈ। ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਗਿਆਨੀ ਪੂਰਨ ਸਿੰਘ ਜੀ, ਉਹਨਾਂ ਨੇ ਵੀ ਗਲਤੀ ਕੀਤੀ ਸੀ, ਉਹਨਾਂ ਨੇ ਮਰਿਆਦਾ ਦਾ ਘਾਣ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ। ਇਹ ਦੋ ਹਜ਼ਾਰ ਦੀ ਗੱਲ ਹੈ। ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜ਼ੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ, ਮੈਂ ਹਮੇਸ਼ਾ ਹੀ ਆਪਣੇ ਪਹਿਰੇਦਾਰੀ ਕਰਕੇ ਆਪਣਾ ਜੀਵਨ ਨਿਭਾਇਆ ਤੇ ਪੰਜ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਸ਼ਤਾਬਦੀ ਆਈ, ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ, ਜਿੱਥੇ ਮਰਿਆਦਾ ਦੀ ਗੱਲ ਸੀ, ਜਿੱਥੇ ਬਾਣੀ ਦੀ ਵਿਚਾਰ ਦੀ ਗੱਲ ਸੀ, ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ, ਮੈਂ ਉੱਥੇ ਵੀ ਡਟ ਕੇ ਖੜੀ ਹੋਈ। ਸੋ ਇਹ ਠੀਕ ਹੈ, ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਰਨ ਵਾਸਤੇ, ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਹੀ ਸਾਰੀਆਂ ਵਿਚਾਰਾਂ ਕਰਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਨੂੰ ਭਾਵੇਂ ਮੈਂ ਸਹੀ ਕਹਿੰਦੀ ਸੀ, ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਿਰੋਧ ਵਿੱਚ ਲਿਆ, ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਝੱਲਿਆ। ਇਸ ਕਰਕੇ ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਿਧਾ ਪਈ ਹੈ ਉਹ ਦੁਬਿਧਾ ਦੂਰ ਹੋਵੇ, ਕਿਉਂਕਿ ਸਾਡੇ ਮਨ 'ਚ ਇੱਕੋ ਹੀ ਗੱਲ ਹੈ। ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ, ਉਦੋਂ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਢੰਗ ਇੱਕੋ ਹੀ ਹੈ, ਜੋ ਸਾਡੀ ਰੀਤ ਹੈ, ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਮਰਿਆਦਾ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਆ ਤੇ ਸਾਨੂੰ ਸਜ਼ਾ ਲਾਉਂਦੇ ਆ। ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹਾਂ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ, ਵਿਧੀ ਵਿਧਾਨ ਤੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੀ। ਔਰ ਇਸ ਗੱਲ ਦਾ ਵੀ ਮੈਨੂੰ ਦਿਲਾਸਾ ਹੈ, ਆਸਰਾ, ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਵਿੱਚ ਚਰਚਾ ਬਣ ਗਈ ਸੀ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਤਾਂ ਕੋਈ ਮੰਨਦਾ ਹੀ ਨਹੀਂ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ, ਕੋਈ ਪਰਵਾਹ ਨਹੀਂ ਕਰਦਾ, ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ, ਸਾਰੇ ਧਰਮਾਂ ਦੇ ਲੋਕਾਂ ਨੂੰ, ਕਿ ਇੱਕ ਮਹਾਨ ਤਖਤ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ, ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਤੇ ਤਖਤ ਤੋਂ ਆਵਾਜ਼ਾਂ ਆਉਂਦਾ, ਸੰਦੇਸ਼ ਦਿੱਤਾ ਜਾਂਦਾ, ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ। ਹਰ ਸਿੱਖ ਨੂੰ, ਵੱਡਾ ਹੋਵੇ ਛੋਟਾ ਹੋਵੇ, ਵੱਡਾ ਰਾਜੇ ਮਹਾਰਾਜੇ ਵੀ ਹੋਣਗੇ, ਉਹਨਾਂ ਨੂੰ ਵੀ ਸਿਰ ਨਿਵਾਉਣਾ ਪਏਗਾ। ਸੋ ਅਸੀਂ ਵੀ ਬੇਨਤੀ ਕਰਨ ਆਏ ਹਾਂ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿੰਘ ਸਾਹਿਬ ਜੀ ਦਾ, ਅਸੀਂ।